ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੰਜਾਬ ਪੁਲਿਸ ਦੇ ਵੱਲੋਂ ਹੁਣ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਇੱਕ ਸਰਚ ਆਪਰੇਸ਼ਨ ਚਲਾਇਆ ਗਿਆ। ਦੱਸਦੇ ਕਿ ਕਾਸੋ ਸਰਚ ਆਪਰੇਸ਼ਨ ਪੰਜਾਬ ਪੁਲਿਸ ਦੇ ਵੱਲੋਂ ਚਲਾਇਆ ਗਿਆ, ਜਿਸ ਦੇ ਤਹਿਤ ਨਾਭਾ ਪੁਲਿਸ ਦੇ ਵੱਲੋਂ ਨਾਭਾ ਦੇ ਪਿੰਡ ਰੋਟੀ ਛੰਨਾ ਤੇ ਮੰਡੋੜ ਦੇ ਵਿੱਚ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਗਈ। ਦੱਸਦੀਏ ਕਿ ਇਸ ਦੌਰਾਨ ਪੁਲਿਸ ਦੇ ਵੱਲੋਂ ਕੱਲੇ-ਕੱਲੇ ਘਰ ਦੀ ਚੰਗੀ ਤਰ੍ਹਾਂ ਦੇ ਨਾਲ ਤਲਾਸ਼ੀ ਲਈ ਗਈ ਹੈ ਤੇ ਕੁਝ ਲੋਕ ਜਾਂ ਨਸ਼ਾ ਤਸਕਰ ਕਹਿ ਲਓ ਆਪਣੇ ਘਰਾਂ ਨੂੰ ਤਾਲੇ ਲਾ ਕੇ ਫਰਾਰ ਹੋ ਗਏ, ਪਰ ਪੁਲਿਸ ਦੇ ਵੱਲੋਂ ਉਹਨਾਂ ਦੇ ਮੋਟਰਸਾਈਕਲ ਤੱਕ ਜ਼ਬਤ ਕੀਤੇ ਗਏ ਨੇ। ਨਸ਼ਾ ਤਸਕਰਾਂ ਵਿਰੁੱਧ ਵਿੱਢੀ ਮੁਹਿੰਮ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਕਾਸੋ ਚਲਾਇਆ ਗਿਆ, ਜਿਸ ਦੇ ਤਹਿਤ ਨਾਭਾ ਦੀ ਡੀਐਸਪੀ ਦਵਿੰਦਰ ਅਤਰੀ ਦੀ ਅਗਵਾਈ ਦੇ ਵਿੱਚ ਪਿੰਡ ਰੋਟੀ ਛੰਨਾ ਤੇ ਮੰਡੋੜ ਵਿਖੇ ਘਰਾਂ ਦੀ ਤਲਾਸ਼ੀ ਲਈ ਗਈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਘਰਾਂ ਦੇ ਅੰਦਰ ਪਏ ਸਮਾਨ ਨੂੰ ਬਰੀਕੀ ਦੇ ਨਾਲ ਚੈੱਕ ਕੀਤਾ ਜਾ ਰਿਹਾ ਹੈ। ਪੁਲਿਸ ਨੇ ਸ਼ੱਕੀ ਘਰਾਂ ਦੀਆਂ ਪੇਟੀਆਂ, ਬੈੱਡ, ਅਲਮਾਰੀਆਂ, ਇੱਥੋਂ ਤੱਕ ਕਿ ਰਾਸ਼ਨ ਦੇ ਡੱਬਿਆਂ ਨੂੰ ਵੀ ਚੰਗੀ ਤਰ੍ਹਾਂ ਚੈੱਕ ਕੀਤਾ। ਇਸ ਸੰਬੰਧੀ ਗੱਲਬਾਤ ਕਰਦਿਆਂ ਨਾਭਾ ਦੇ ਡੀਐਸਪੀ ਰਵਿੰਦਰ ਅਤਰੀ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਵਿਰੁੱਧ ਚਲਾਏ ਗਏ ਆਪਰੇਸ਼ਨ ਤਹਿਤ ਕਈ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਅਤੇ ਕਾਫੀ ਸਮਾਨ ਵੀ ਜ਼ਬਤ ਕੀਤਾ ਗਿਆ। ਉਹਨਾਂ ਆਖਿਆ ਕਿ ਪੁਲਿਸ ਦੇ ਵੱਲੋਂ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਕਿ ਉਹ ਇਸ ਤਰ੍ਹਾਂ ਦੇ ਕੰਮ ਨਾ ਕਰਨ।
ਤੁਹਾਨੂੰ ਪਤਾ ਹੀ ਆ ਵੀ ਅ, ਮਾਨਯੋਗ ਡੀਜੀਪੀ ਸਾਹਿਬ ਅਤੇ ਅ, ਵਰੁਣ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ ਅੱਜ ਵੀ ਆਪਾਂ ਜਿਹੜਾ ਕਾਸੋ ਆਪਰੇਸ਼ਨ ਕੀਤਾ ਗਿਆ ਸਬ ਡਿਵੀਜ਼ਨ ਨਾਭਾ ਵਿੱਚ, ਜਿਹਦੇ ਵਿੱਚ ਅਸੀਂ ਪਹਿਲਾਂ ਪਿੰਡ ਜਿਹੜਾ ਮੰਡੌਰ ਅਤੇ ਬਾਅਦ ਵਿੱਚ ਰੋਟੀ ਜਿਹੜਾ ਪਿੰਡ ਵਿੱਚ ਆ ਸਾਰੀ ਸਬ ਡਿਵੀਜ਼ਨ ਦੀ ਸਮੇਤ ਫੋਰਸ, ਐਸਪੀ ਹੈੱਡਕੁਆਟਰ ਸਾਹਿਬ ਵੀ ਇੱਥੇ ਆਏ ਹੋਏ ਨੇ। ਉਹਨਾਂ ਦੀ ਹਦਾਇਤ ਮੁਤਾਬਕ ਅਸੀਂ ਜਿਹੜੇ ਮਾੜੇ ਬੰਦੇ ਨੇ ਜਾਂ ਸਮਗਲਰ ਨੇ ਜਾਂ ਪੈਡਲਰ ਨੇ ਜੋ ਅ, ਵੇਚਦੇ ਨਸ਼ਾ ਵੇਚਦੇ ਆ, ਉਹਨਾਂ ਦੇ ਘਰਾਂ ਦੇ ਅ, ਸਵੇਰ ਤੋਂ ਅਸੀਂ ਤਲਾਸ਼ੀਆਂ ਲੈ ਰਹੇ ਹਾਂ। ਤਕਰੀਬਨ ਅਸੀਂ ਬਾਰਾਂ ਬੰਦੇ ਦੇ ਕਰੀਬ ਜਿਹੜਾ ਹੈਗਾ ਇਹ ਰਾਉਂਡ ਅਪ ਕੀਤੇ ਆ, ਦੋ ਤੋਂ ਸ਼ਾਇਦ ਰਿਕਵਰੀ ਵੀ ਹੋਈ ਆ ਤੇ ਬਾਕੀ ਪੰਜ ਮੋਟਰਸਾਈਕਲ ਅ, ਅਸੀਂ ਰਾਉਂਡ ਅਪ ਕੀਤੇ ਆ ਜੋ ਸ਼ੱਕੀ ਹਾਲਤ ਵਿੱਚ ਨੇ ਜਾਂ ਉਹਨਾਂ ਦਾ ਪ੍ਰੋਪਰ ਕੋਈ ਡਾਕੂਮੈਂਟ ਨਹੀਂ ਹੈ। ਤੇ ਦੋ ਅਸੀਂ ਐਕਸਾਈਜ਼ ਦੇ ਜੋ ਇੱਕ ਅ, ਚਾਲੂ ਭੱਠੀ ਤੇ ਜਿੱਦਾਂ ਦੱਸ ਰਹੇ ਹਾਂ, ਦੋ ਐਕਸਾਈਜ਼ ਦੇ ਵੀ ਆਪਾਂ ਜਿਹੜੇ ਅਸੀਂ ਕੇਸ ਟਰੇਸ ਕੀਤੇ ਆ।
ਇਸ ਵਿੱਚ ਲੇਡੀਜ਼ ਨੇ ਪਿਛਲੇ ਦਿਨ ਪਰਚਾ ਵੀ ਦਿੱਤਾ ਗਿਆ ਲੇਡੀਜ਼ ਵੀ ਇਸ ਵਿੱਚ।
ਹਾਂਜੀ ਹਾਂਜੀ ਤੁਹਾਨੂੰ ਪਤਾ ਜਿੱਦਾਂ ਜਿਹੜਾ ਪਿੰਡ ਹੈ ਰੋਟੀ, ਇੱਥੇ ਲੇਡੀਜ਼ ਕਾਫੀ ਜਿਹੜੀਆਂ ਇਸ ਧੰਦੇ 'ਚ ਸ਼ਾਮਲ ਨੇ। ਟਾਈਮ ਟੂ ਟਾਈਮ ਇਹਨੂੰ ਚੈੱਕ ਵੀ ਕਰਦੇ ਹਾਂ, ਜਿਹੜਾ ਜੋ ਫੜਦੇ ਹਾਂ, ਉਹਨਾਂ ਨੂੰ ਬੁੱਕ ਵੀ ਕਰਦੇ ਹਾਂ ਤੇ ਇਹਨਾਂ ਨੂੰ ਸਮਝਾਉਂਦੇ ਵੀ ਹਾਂ ਵੀ ਇੱਦਾਂ ਦੇ ਕੰਮ ਨਾ ਕਰੋ ਤੇ ਜਿਹੜਾ ਅ, ਲੋਕਾਂ ਦਾ ਨੁਕਸਾਨ ਹੁੰਦਾ ਜਾਂ ਬੱਚਿਆਂ ਦਾ ਨੁਕਸਾਨ ਹੁੰਦਾ ਨਸ਼ੇ ਦੇ ਕੇ। ਤੁਸੀਂ ਇਹਨਾਂ ਦੇ ਆਪਦੇ ਹੀ ਬੱਚੇ ਆ, ਕੁਛ ਇਹਨਾਂ ਦੇ ਬੱਚੇ ਆਪਦੇ ਵੀ ਨਸ਼ੇ ਕਰਨ ਲੱਗੇ ਆ। ਇਹਨਾਂ ਦਾ ਅਸੀਂ ਉਸ ਪਾਸੇ ਵੀ ਧਿਆਨ ਲਾਉਂਦੇ ਹਾਂ ਵੀ ਵੀ ਜਿਹੜਾ ਇਹ ਕੰਮ ਗਲਤ ਕੰਮ ਨਾ ਕਰੋ।
ਦੱਸ ਦਈਏ ਕਿ ਪੁਲਿਸ ਵੱਲੋਂ ਇਹ ਛਾਪੇਮਾਰੀਆਂ ਪੂਰੇ ਪੰਜਾਬ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦਿਆਂ ਨਸ਼ਾ ਤਸਕਰਾਂ ਨੂੰ ਭਾਜੜਾਂ ਪਈਆਂ ਹੋਈਆਂ ਨੇ। ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, ਹਮਦਰਦ।